ਦਰਿਆ ਸਤਲੁਜ ਦੀ ਤਕਰੀਬਨ ਹਰ ਇੱਕ ਐਂਗਲ ਤੋਂ, ਹਰ ਇੱਕ ਪਾਸਿਓਂ ਤੁਹਾਡੇ ਤੱਕ ਲਾਈਵ ਅਪਡੇਟ ਪਹੁੰਚਾ ਰਹੇ ਹਾਂ। ਅਠਵੰਜਾ ਬੁਰਜੀ ਤੇ ਮੌਜੂਦ ਹਾਂ ਅਸੀਂ। ਇੱਧਰ ਦੀਆਂ ਤਸਵੀਰਾਂ ਦੇਖੋਗੇ ਤਾਂ ਕਾਫੀ ਜ਼ਿਆਦਾ ਬੋਰੇ ਲੱਗੇ ਹੋਏ ਆ। ਜੇਕਰ ਇੱਧਰ ਦੀ ਤਸਵੀਰ ਦੇਖੋਗੇ ਤਾਂ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਕਿਉਂਕਿ ਇੱਥੇ ਇੱਕ ਬਹੁਤ ਵੱਡਾ ਖੋਰਾ ਲੱਗਿਆ ਹੋਇਆ। ਤਕਰੀਬਨ ਅੱਜ ਮੰਨ ਕੇ ਚੱਲੀਏ ਕਿ ਦਸ ਦਿਨ ਹੀ ਹੋ ਗਏ ਆ। ਬਹੁਤ ਸਾਰੇ ਲੀਡਰ ਪਹੁੰਚੇ ਆ, ਤਾਂ ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਲੀਡਰ ਇੱਥੇ ਵਾਅਦਾ ਕਰਕੇ ਗਿਆ ਸੀ, ਉਹ ਵਾਅਦੇ ਤੇ ਪੂਰਾ ਉਤਰਿਆ, ਉਸ ਦਾ ਜ਼ਿਕਰ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਇੱਧਰ ਜੋ ਇੱਥੋਂ ਦੇ ਕੰਮ ਕਾਰ ਕਰ ਰਹੇ ਨੇ ਲੀਡਰ ਕਹਿ ਸਕਦੇ ਹਾਂ ਆਪਾਂ, ਪਰ ਇਸ ਟਾਈਮ ਲੀਡਰ ਕਹਿਣ ਦਾ ਮਤਲਬ ਨਹੀਂ, ਜਾਣੀ ਕਿ ਕੰਮ ਕਰ ਰਹੇ ਨੇ ਇੱਥੋਂ ਦੇ ਮੁੱਖ ਆਗੂ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਟਾਰਟਿੰਗ ਆਪਾਂ ਇੱਥੋਂ ਕਰ ਲੈਂਦੇ ਹਾਂ। ਸਰ, ਕਾਫੀ ਜ਼ਿਆਦਾ ਢਾਹ ਲੱਗੀ ਹੋਈ ਸੀ, ਜੰਗੀ ਪੱਧਰ ਤੇ ਕੰਮ ਚੱਲ ਰਿਹਾ ਔਰ ਕਿਸਾਨ ਟਰੈਕਟਰ ਲੈ ਕੇ ਆਪ ਮੁਹਾਰੇ ਇੱਥੇ ਲੱਗੇ ਹੋਏ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਹਰਦੀਪ ਜੀ ਧੰਨਵਾਦ ਕਰਦਾ। ਤੁਸੀਂ ਤੇ ਰੋਜ਼ ਹੀ ਮੈਂ ਦੇਖਦਾ ਤੁਹਾਡੀ ਖਬਰ ਦੇਖਦਾ, ਫੇਸਬੁੱਕ ਤੇ ਲਾਈਵ ਤੇ ਵੇਖਦਾ ਤੁਹਾਡੀ ਖਬਰ ਮੈਂ। ਤੁਸੀਂ ਕਦੇ ਕਿਤੇ ਹੁੰਦੇ, ਕਦੇ ਕਿਤੇ ਹੁੰਦੇ ਆ। ਤੁਸੀਂ ਲੋਕਾਂ ਨੂੰ ਜਾਣਕਾਰੀ ਕਰਾਉਂਦੇ ਵੀ ਕਿੰਨਾ ਪਾਣੀ ਆਉਣਾ, ਕਿੰਨਾ ਰਹਿ ਗਿਆ ਆਉਣ ਵਾਲਾ। ਉਹ ਲੋਕੀ ਜਾਗ ਪੈਂਦੇ ਯਾਰ, ਚ- ਚੌਕਸ ਹੋ ਜਾਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ welcome.
ਧੰਨਵਾਦ ਜੀ, thank you.
ਮੈਂ ਸਾਥੀ major Singh, state committee member, Jamhoori Kisan Sabha Punjab. ਮੈਂ ਸਭ ਤੋਂ ਪਹਿਲਾਂ ਇਹਨਾਂ ਲੋਕਾਂ ਦਾ ਧੰਨਵਾਦ ਕਰਦਾ, ਇਲਾਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਆ- ਇੰਨੀ ਆਫਤ ਆਈ ਸੀਗੀ, ਡਟ ਕੇ ਮੁਕਾਬਲਾ ਕੀਤਾ। ਇਲਾਕੇ ਦੇ ਲੋਕਾਂ ਨੇ, ਪਿੰਡ ਦੇ ਲ- ਲੋਕਾਂ ਨੇ, ਲੋਹਗੜ੍ਹ, ਗੋਬਿੰਦਪੁਰ, ਖਹਿਰਾ ਮਤਰਕਾ, ਇੱਥੋਂ ਆਸੇ-ਪਾਸੇ ਲੋਕ ਆ ਇਕੱਠੇ ਹੋ ਕੇ ਇੱਥੇ ਆਏ ਆ। ਇਹਨਾਂ ਨੇ ਬੜੀ ਸੇਵਾ ਕੀਤੀ ਆ, ਲੱਕੜਾਂ ਵੱਢ ਕੇ ਆਂਦੀਆਂ, ਟਰੈਕਟਰ ਆਪਣੇ ਲੈ ਕੇ ਆਂਦੇ, ਇਹਨਾਂ ਨੇ ਸੇਵਾ ਕੀਤੀ ਆ ਤੇ ਇਹ ਜਿਹੜਾ ਪਾਣੀ ਦਾ ਦ- ਜਿਹੜਾ ਐਨ ਵਹਾਅ ਸੀਗਾ ਰੁਕਿਆ। ਇਹਦੇ ਵਿੱਚ ਸਾਡੀ ਜਮਹੂਰੀ ਕਿਸਾਨ ਸਭਾ ਦੇ ਗੁਰਿੰਦਰ ਪੱਡਾ ਜੀ, ਇਹ ਜਗਵਿੰਦਰ ਸਿੰਘ ਚਤਰਥ, ਗਰੇਵਾਲ ਸਾਹਿਬ, ਮਨਪ੍ਰੀਤ, ਮਤਲਬ ਮੇਰੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਦੇ ਛੇ ਸੱਤ ਟਰੈਕਟਰ ਚੱਲਦੇ ਇੱਥੇ, ਕੰਮ ਹੀ ਕਰਦੇ ਮੁੰਡੇ ਕਰਦੇ ਆ।
ਲਗਾਤਾਰ ਕੰਮ ਚੱਲ ਰਿਹਾ, ਪ੍ਰਸ਼ਾਸਨ ਦੇ ਕੋਲ ਉਹ ਵੱਡੇ ਸਾਧਨ ਹੁੰਦੇ ਆ, ਜਦੋਂ ਪ੍ਰਸ਼ਾਸਨ ਕੰਮ ਕਰਦਾ, ਵੱਡੇ ਤੋਂ ਵੱਡੇ ਪ੍ਰਸ਼ਾਸਨ ਕੰਮ ਕਰ ਸਕਦਾ, ਸਰਕਾਰੀ ਮਸ਼ੀਨਰੀ 'ਚ ਬਹੁਤ ਵੱਡੀ ਪਾਵਰ ਹੁੰਦੀ ਹੈ, ਤਾਂ ਉਹਨਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਰਿਹਾ? ਕੋਈ ਐਮਐਲਏ ਇੱਥੇ ਲਗਾਤਾਰ ਉਹਨਾਂ ਦਾ ਦੌਰਾ ਰਿਹਾ, ਅ, ਵੱਡੇ ਆਗੂ ਵੀ ਇੱਥੇ ਆਇਆ, ਉਹਨਾਂ ਦੇ ਇੱਥੇ ਪ੍ਰਸ਼ਾਸਨ ਦਾ ਕੁੱਲ ਮਿਲਾ ਕੇ ਕੀ ਨਿਚੋੜ ਕੱਢਦੇ ਹੋ, ਸਿੱਟਾ ਕੀ ਕੱਢਦੇ ਹੋ ਕਿ ਕਿੰਨੀ ਕੁ ਉਹਨਾਂ ਦੀ ਉਪਲਬਧੀ ਹੈ ਇਸ ਕੰਮ ਦੇ ਵਿੱਚ, ਕਿੰਨੀ ਕੁ ਦੇਣ ਹੈ?
ਅਸਲ 'ਚ ਇਹ ਗੱਲ ਆ ਵੀ ਸਰਕਾਰਾਂ ਇੱਥੇ ਐਮਐਲਏ ਮਾਣੂਕੇ ਸਾਹਿਬ ਆਉਂਦੀ ਰਹੀ ਆ, ਮੈਨੂੰ ਮਿਲੇ ਆ, ਮੇਰੀ ਗੱਲਬਾਤ ਹੋਈ, ਸਵਾਲ ਜਵਾਬ ਵੀ ਹੋਏ ਆ। ਉਹਨਾਂ ਨੇ ਕਿਹਾ ਵੀ ਤੇਈ 'ਚ ਮੈਂ ਇੱਥੇ ਕੀਤਾ ਇਹ ਪ੍ਰਬੰਧ, ਪਰ ਢਾਹ ਜ਼ਿਆਦਾ ਲੱਗ ਗਿਆ ਐਤਕੀ। ਤੇ ਉਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਅਗਲੀ ਵਾਰੀ ਜਿਹੜਾ ਕੋਈ ਵੀ ਨੁਕਸਾਨ ਇੱਥੇ ਢਾਹ ਲੱਗਦੀ ਆ, ਸਾਰੇ ਬੰਦ ਕਰਾਂਗੇ। ਵਾਅਦਾ ਕਰਕੇ ਮੈਂ ਗਈ ਸਾਡੇ ਨਾਲ।
ਵਾਅਦਾ ਕੀਤਾ, ਕੁਛ ਦੇ ਕੇ ਗਏ ਆ?
ਕੁਛ ਆ ਸੇਵਾ ਤੇਲ ਵੀ ਦੇ ਕੇ ਗਏ ਇੱਥੇ, ਤੰਬੂ ਤੰਬੂ ਲਵਾਇਆ ਇਹਨਾਂ ਨੇ, ਇਹ ਨਹੀਂ ਗੱਲ ਹੈਗੀ।
ਤੰਬੂ ਲਵਾਇਆ, ਕੰਮ ਕੀਤਾ ਜਾਣੀ ਕਹਿ ਸਕਦੇ।
ਕੰਮ ਕੁਝ ਕੰਮ ਕੀਤਾ, ਪਰ ਅਸਲ 'ਚ ਸਰਕਾਰਾਂ ਪਾਲਿਸੀ ਨਹੀਂ ਬਣਾ ਸਕਦੀਆਂ। ਜਿੱਦਾਂ ਸਰਕਾਰਾਂ ਜਿੱਦਾਂ ਅ, ਲੋਕ ਪੱਖੀ ਨਹੀਂ ਪਾਲਿਸੀ ਬਣਾ ਸਕੀਆਂ, ਜਿੱਦਾਂ ਭਗਵੰਤ ਮਾਨ ਨੇ ਪਾਲਿਸੀ ਬਣਾਈ ਸੀ, ਲੈਂਡ ਪੂਲਿੰਗ ਪਾਲਿਸੀ ਬਣਾਈ ਸੀਗੀ ਲੋਕਾਂ ਨੂੰ ਉਜਾੜਨ ਵਾਲੀ, ਇਦਾਂ ਵਧੀਆ ਪਾਲਿਸੀ ਬਣੇ ਕੋਈ।
ਕਹਿਣ ਦਾ ਮਤਲਬ ਕਿ ਪਾਲਿਸੀ ਬਣਨੀ ਚਾਹੀਦੀ।
ਪਾਲਿਸੀ ਬਣਨੀ ਚਾਹੀਦੀ ਹੈ ਬੰਨਾਂ ਦੇ ਹੱਕ 'ਚ। ਜਿੱਦਾਂ ਜਿੰਨੇ ਵੀ ਦਰਿਆ ਕੱਚੇ ਆ, ਬੰਨ ਕੱਚੇ ਆ, ਪੱਕੇ ਹੋਣੇ ਚਾਹੀਦੇ ਆ।
ਚਾਹੀਦੇ ਆ।
ਇਸ ਸਰਕਾਰ ਇਹ ਪਾਲਿਸੀ ਬਣਾਵੇ, ਪਾਲਿਸੀ ਦੇ ਕੰਮ ਕਰੇ, ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨਾ ਆਉਣ।
ਅੱਗੇ ਤੋਂ।
ਇੱਕ ਸਰ ਹੋਰ ਗੱਲ ਹੈ ਕਿ ਇੱਥੇ ਆਪਾਂ ਪਾਰਟੀ ਦਾ ਜ਼ਿਕਰ ਨਹੀਂ ਕਰਾਂਗੇ, ਸੁਸ਼ੀਲ ਕੁਮਾਰ ਰਿੰਕੂ ਪਹੁੰਚੇ ਸੀ, ਉਹ ਇੱਕ ਵੱਡਾ ਵਾਅਦਾ ਕਰ ਗਏ ਸੀ ਔਰ ਔਨ ਕੈਮਰੇ ਤੇ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਕਿ ਲੀਡਰ ਫੋਟੋਆਂ ਕਰਵਾਉਣ ਤੇ ਇੱਥੇ ਬਹੁਤ ਆਉਂਦੇ ਆ, ਪਰ ਤੁਸੀਂ ਇੱਥੇ ਆਏ ਹੋ, ਕੁਝ ਦੇ ਕੇ ਜਾਓਗੇ, ਕੁਝ ਉਹਨਾਂ ਵੱਲੋਂ ਸੇਵਾ ਆਈ ਹੈ?
ਹਾਂਜੀ ਹਾਂਜੀ, ਉਹ ਜਦੋਂ ਤੁਸੀਂ ਪੁੱਛਿਆ ਸਵਾਲ, ਮੈਂ ਕੋਲ ਖੜਾ ਸੀਗਾ।
ਹਾਂਜੀ,
ਮੈਂ ਰਿੰਕੂ ਦੇ ਕੋਲ ਖੜਾ ਸੀਗਾ। ਰਿੰਕੂ ਨਾਲ ਮੇਰੀ ਵੀ ਗੱਲਬਾਤ ਹੋਈ, ਮੈਂ ਸਵਾਲ ਵੀ ਕੀਤੇ ਉਹਨੂੰ ਕੀਤੇ ਤੁਹਾਡੇ ਆਉਣ ਤੋਂ ਪਹਿਲਾਂ। ਉਹ ਉਹ ਸੇਵਾ ਕੀਤੀ ਉਹਨਾਂ ਨੇ, ਐਵੇਂ ਕਹੀਏ ਆਪਾਂ ਕਿਸੇ ਨੂੰ ਮਾੜਾ ਕਹਿ ਦਈਏ, ਉਹ ਕੁਝ ਵੀ ਨਹੀਂ ਕਰ ਗਏ।
ਸੰਯੋਗ ਰਿਹਾ, ਆਪਾਂ ਮੰਨ ਸਕਦੇ ਹਾਂ ਉਹਨਾਂ ਦਾ।
ਉਹ ਦੋ ਸੌ ਲਗਭਗ ਚਾਲੀ ਲੀਟਰ ਤੇਲ ਡੀਜ਼ਲ ਦੇ ਕੇ ਗਏ ਆ। ਸਾਥੀ ਕੇਵਲ ਸਿੰਘ ਦੇ ਘਰੇ ਪਿਆ ਆ, ਉਹ ਸਾਥੀ ਲੈਣ ਹੁਣ ਗਏ ਆ, ਉਹ ਤੁਹਾਨੂੰ ਤੇਲ ਮਿਲ ਜੂਗਾ।
ਉਸ ਤੋਂ ਬਾਅਦ ਕੋਈ ਹੋਰ ਸੇਵਾ ਉਹਨਾਂ ਦੇ ਵੱਲੋਂ,
ਹੋਰ ਸੇਵਾ ਨਹੀਂ ਅਜੇ ਤੱਕ ਤੇਲ ਦੀ ਹੋਈ ਆ। ਹੁਣ ਰਾਣਾ ਹਰਦੀਪ ਜੀ ਆ ਰਹੇ ਆ, ਕੋਈ ਸ਼ਾਇਦ ਅਹ, ਸੇਵਾ ਕਰਨਗੇ ਪੈਸਿਆਂ ਦੀ ਸਾਨੂੰ ਉਹ ਕਰਨਗੇ ਕਰਨਗੇ ਆ ਨਹੀਂ ਕਰਨਗੇ ਕਰਨਗੇ।
ਯਾਨੀ ਕਿ ਸੇਵਾ ਹੋ ਰਹੀ ਹੈ, ਆਪਾਂ ਮੰਨ ਸਕਦੇ ਹਾਂ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਏ ਆ ਉਹ,
ਉਹ ਗੱਲ ਹੋਈ ਆ ਫੋਨ ਤੇ, ਕੇਵਲ ਸਿੰਘ ਨੇ ਗੱਲ ਵੀ ਕੀਤੀ ਆ, ਉਹਨੇ ਮੈਨੂੰ ਭਰੋਸਾ ਦਵਾਇਆ ਵੀ ਕੁਝ ਅੱਜ ਪੇਮੈਂਟ ਦੇਣਗੇ, ਉਹ ਲੋਕਾਂ ਨੂੰ ਸੇਵਾ ਕਰਨਗੇ, ਆਪਸ ਵਿੱਚ ਘੜੀ ਜੋ ਖੜਨਗੇ ਨਾਲ। ਹੁਣ ਆਪਾਂ ਕਹੀਏ ਵੀ ਨਹੀਂ ਆਇਆ ਜੀ, ਕੁਝ ਨਹੀਂ ਮਿਲਿਆ ਜੀ, ਇਹ ਨਹੀਂ ਗੱਲ ਹੈਗੀ।
ਸੇਵਾ ਕੀਤੀ ਉਹਨਾਂ ਨੇ, ਮੰਨ ਸਕਦੇ ਆਪਾਂ।
ਹੁਣ ਸਾਥੀ ਖੜੇ ਆ ਆਪਣੇ ਸਰਪੰਚ, ਅਹ ਸਾਬਕਾ ਸਰਪੰਚ ਅਮਰਜੀਤ ਸਿੰਘ ਖੜੇ ਆ, ਇਹਨਾਂ ਨੂੰ ਕੁਹਾੜ ਸਾਹਿਬ ਦਾ ਫੋਨ ਆਇਆ, ਕੀਤਾ ਫੋਨ, ਉਹ ਕਹਿੰਦਾ ਤੇਲ ਤੁਹਾਨੂੰ ਭੇਜ ਦਿੰਦਾ ਮੈਂ।
ਹਾਂਜੀ, ਆਪਾਂ ਹੁਣ ਮੰਨ ਸਕਦੇ ਹਾਂ ਕਿ ਲੀਡਰਾਂ ਦਾ ਇੱਥੇ ਜੋ ਪਹੁੰਚਣ, ਫੋਟੋ ਨਹੀਂ ਕਰਵਾਉਣ ਆਉਂਦੇ, ਹੁਣ ਸੇਵਾ ਵੀ ਕੋਈ ਪਾ ਜਾਂਦੇ, ਆਪਾਂ ਕਹਿ ਸਕਦੇ ਹਾਂ ਗੱਲ।
ਹੁਣ ਉਹ ਲੋਕਾਂ ਨੇ ਜਵਾਬ ਸਵਾਲ ਬਹੁਤ ਕੀਤੇ ਨਾ ਫੇ ਲੋਕਾਂ ਨੇ ਸਵਾਲ ਕੀਤੇ ਆ ਤੇ ਲੋਕੀ ਲੀਡਰ ਸਮਝ ਗਏ ਵੀ ਸਾਨੂੰ ਸੇਵਾ ਕਰਨੀ ਪੈਣੀ ਹੈ, ਕੀਤੀ ਸੇਵਾ ਕਰ ਕਰਦੇ ਪਏ ਆ, ਜਿੰਨ ਜੋਗੇ ਕਰਦੇ ਪਏ ਆ।
ਤੇ ਹੁਣ ਫਿਰ ਤਾਂ ਸੇਵਾ ਹੋਣੀ ਸ਼ੁਰੂ ਹੋ ਗਈ ਹੈ,
ਅਸੀਂ ਕਹਿੰਦੇ ਸਰਕਾਰ ਪਾਲਿਸੀ ਬਣਾਵੇ, ਸੈਂਟਰ ਸਰਕਾਰ ਪਾਲਿਸੀ ਬਣਾਵੇ, ਪੰਜਾਬ ਸਰਕਾਰ ਪਾਲਿਸੀ ਬਣਾਵੇ, ਇਹ ਜੇ ਬੰਨ ਪੱਕੇ ਕੀਤੇ ਜਾਣ, ਪੱਕੇ ਬੰਨ, ਪੱਕੇ ਸਪਾਰ ਨੋਚਾਂ ਹੁਣ।
ਪੱਕੇ ਬੰਨ ਕੀਤੇ ਜਾਣ। ਤਾਂ ਇਸ ਤੋਂ ਅੱਗੇ ਹੋਰ ਆਗੂ ਵੀ ਮੌਜੂਦ ਨੇ, ਮੀਰ ਸਿੰਘ ਜੀ, ਆਦਰਣੀय ਕਿਸਾਨ ਸਭਾ ਦੇ ਆਗੂ।
ਇਹ ਸਾਥੀ ਮੇਹਰ ਸਿੰਘ ਜੀ, ਆਲ ਇੰਡੀਆ ਕਿਸਾਨ ਸਭਾ ਦਾ ਆਗੂ ਆ।
ਇਹ ਸਰ ਤੇਈ ਦੇ ਵਿੱਚ ਵੱਡੀ ਆਫਤ ਆਈ ਸੀ, ਤਾਂ ਮੈਨੂੰ ਅੱਜ ਵੀ ਯਾਦ ਹੈ ਕਿ ਸੰਘੇ ਖਾਲਸਾ ਤੁਹਾਨੂੰ ਸਨਮਾਨਿਤ ਕੀਤਾ ਸੀ ਜਤਿੰਦਰ ਪੰਨੂ ਨੇ।
ਹਾਂਜੀ ਹਾਂਜੀ
ਤੁਸੀਂ ਤਕਰੀਬਨ ਬੰਨ ਤੇ ਬੈਠ ਰਹੇ ਤਾਂ ਬੰਨ ਨੂੰ ਤੁਸੀਂ ਬਚਾਇਆ ਸੀਗਾ।
ਹਾਂਜੀ ਹਾਂਜੀ
ਤਾਂ ਹੁਣ ਹਾਲਾਤ ਥੋੜੇ ਠੀਕ ਨੇ, ਕਿਸ ਤਰ੍ਹਾਂ ਦੇਖਦੇ ਹੋ ਜੋ ਇਸ ਟਾਈਮ ਦਾ ਇੱਥੇ ਕੰਮ ਚੱਲ ਰਿਹਾ ਵਾ?
ਬਚਾਇਆ ਸੀ, ਠੀਕ ਹੈ ਜੀ। ਇਹ ਹਰਦੀਪ ਜੀ, ਇੱਥੇ ਕੰਮ ਚੱਲ ਰਿਹਾ, ਪਰ ਜਿੰਨੇ ਜਿਸ ਤਰ੍ਹਾਂ ਤੇਈ ਦੇ ਵਿੱਚ ਪਾਣੀ ਆਇਆ ਸੀਗਾ, ਉਹਦੇ ਤੋਂ ਪਾਣੀ ਵੀ ਘੱਟ ਆ ਤੇ ਹਾਲਾਤ ਜਿਹੜੇ ਅਠਵੰਜਾ ਬੁਰਜੀ ਆ, ਇਹਦੇ ਹਾਲਾਤ ਢਾਹ ਲੱਗਣ ਨਾਲ ਮਾੜੇ ਹੋ ਗਏ। ਇੱਥੇ ਇੱਥੋਂ ਜੇ ਬਾਈ ਦੇ ਵਿੱਚ ਟੁੱਟ ਵੀ ਜਾਂਦਾ ਨਾ, ਤਕਰੀਬਨ ਡੇਢ ਸੌ ਪਿੰਡ ਦਾ ਨੁਕਸਾਨ ਹੋ ਸਕਦਾ, ਨੁਕਸਾਨ ਹੋ ਸਕਦਾ।
ਨੁਕਸਾਨ ਹੋ ਸਕਦਾ, ਪਰ ਬਚਾ ਲਿਆ ਹੋਇਆ ਆਸ-ਪਾਸ ਦੇ ਕਿਸਾਨਾਂ ਨੇ।
ਪਰ ਜਿਹੜੀਆਂ ਜਥੇਬੰਦੀਆਂ, ਕਿਸਾਨ ਸਾਰੇ ਇਕੱਠੇ ਹੋ ਕੇ ਏਰੀਏ ਦੇ, ਇਲਾਕੇ ਦੇ ਕਿਸਾਨ ਜਥੇਬੰਦੀਆਂ ਦਾ ਸੰਯੋਗ, ਬਾਕੀ ਹੋਰ ਜਿਹੜੀਆਂ ਆਪਣੇ ਰਾਜਨੀਤਿਕ ਪਾਰਟੀਆਂ ਦੇ ਵੀ ਆਗੂ ਆਉਂਦੇ ਆ, ਉਹਨਾਂ ਨੂੰ ਵੀ ਮਾੜਾ ਮੋਟਾ ਮਹਿਸੂਸ ਹੁੰਦਾ, ਕਰਦੇ ਆ ਆਪਦਾ ਜਿੰਨਾ ਕਰ ਸਕਦੇ ਆ ਤੇ ਕਰਕੇ ਜਾਂਦੇ ਆ। ਬਾਕੀ ਇਹ ਜਿਹੜੇ ਆਮ ਪਬਲਿਕ ਆ ਨਾ, ਜਿਹੜੀ ਇੱਥੋਂ ਦੇ ਲੋਕ ਰਹਿਣ ਵਾਲੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਦਿਨ ਰਾਤ ਦਾ ਪਹਿਰਾ, ਇੱਥੇ ਬੋਰੇ ਲੱਗ ਰਹੇ ਆ, ਸਾਰਾ ਕੁਝ। ਜਿਸ ਤਰ੍ਹਾਂ ਹੁਣ ਜਿੱਦਾਂ ਕਰੇਟ ਅੱਗੇ ਪਾਉਂਦੇ ਹੁੰਦੇ, ਪੱਥਰਾਂ ਵਾਲੇ ਕਰੇਟ ਤੁਸੀਂ ਦੇਖੇ ਹੋਣੇ ਆ, ਉਹ ਕਰੇਟ ਕੋਈ ਪੱਥਰ ਨਹੀਂ, ਕੋਈ ਕਰੇਟ ਨਹੀਂ ਆ।
ਹਾਂਜੀ,
ਬੋਰੇ ਬਾਰੇ ਪਿੰਡਾਂ ਦੇ ਵਿੱਚੋਂ ਇਕੱਠੇ ਕੋਈ ਦਾਨੀ ਸੱਜਣ ਦੇ ਜਾਂਦਾ ਬੋਰਾ। ਜਿੱਦਾਂ ਇੱਥੇ ਸਾਡੇ ਪ੍ਰਿੰਸੀਪਲ ਰਕੇਸ਼ ਜੀ ਦੋ ਸੌ ਦੋ ਹਜ਼ਾਰ ਬੋਰਾ ਉਹਨਾਂ ਨੇ ਭੇਜਿਆ, ਮੈਂ ਨਾਲ ਲੈ ਕੇ ਆਏ, ਦਿਖਾਇਆ ਉਹਨਾਂ ਨੂੰ। ਤੇ ਉਹ ਇਹ ਚੱਲ ਰਿਹਾ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ, ਪਰ ਜਿੰਨਾ ਪ੍ਰਸ਼ਾਸਨ ਨੂੰ ਚਾਹੀਦਾ ਨਾ, ਉਹ ਨਾ ਹੋ ਨਹੀਂ ਰਿਹਾ, ਨਹੀਂ ਮਿਲ ਰਿਹਾ ਉਹਨਾਂ ਜਿੰਨਾ ਚਾਹੀਦਾ ਜਿੰਨਾ।
ਪ੍ਰਸ਼ਾਸਨ ਵੱਲੋਂ ਨਹੀਂ ਸੰਯੋਗ ਮਿਲਿਆ।
ਤੇ ਇਹਦਾ ਮਤਲਬ ਇਹ ਆ ਕਿ ਹੁਣ ਤਾਂ ਇਹ ਇੱਕ ਨਾ ਜਿੱਦਾਂ ਉਹ ਲੋਕ ਸੁਚੇਤ ਹੋ ਕੇ ਸਵਾਲ ਕਰਦੇ ਆ, ਉਹਨਾਂ ਦਾ ਮਨ ਜਿਹਾ ਰੱਖਣ ਜੋਗਾ ਹੀ ਕਰਦੇ ਆ, ਬਹੁਤ ਜ਼ਿਆਦਾ ਕੋਈ ਦਿਲੋਂ ਨਹੀਂ। ਜੇ ਦਿਲੋਂ ਤਾਂ ਸਰਕਾਰਾਂ ਕੀ ਨਹੀਂ ਕਰ ਸਕਦੀਆਂ। ਹਰ ਵਾਰੀ ਟੁੱਟਦਾ ਫਲੱਡ ਆਉਂਦੇ ਆ, ਫਲੱਡ ਬਾਰੇ ਕੋਈ ਕੋਈ ਇੱਥੇ ਬੰਨਾਂ ਦੇ ਉੱਪਰ ਕੋਈ ਲੇਬਰ ਦਾ ਪ੍ਰਬੰਧ ਨਹੀਂ, ਕੁਛ ਨਹੀਂ। ਜੇ ਰੁੱਖ ਰੱਖ ਲੱਗੇ ਉਹ ਕਿਸ ਜਿਹੜੇ ਇੱਥੇ ਕੰਮ ਕਰਦੇ ਉਹਨਾਂ ਨੇ ਪਾਏ ਆ। ਮਾਣੂਕੇ ਵਾਲੀ ਸਰਬਜੀਤ ਕੌਰ ਐਮਐਲਏ ਆਮ ਆਦਮੀ ਪਾਰਟੀ ਦੀ, ਉਹ ਇੱਕ ਦਿਨ ਆਈ ਆ ਤੇ ਉਹਨੇ ਕਰਵਾਇਆ, ਚਲੋ ਜਿੰਨਾ ਪ੍ਰਸ਼ਾਸਨ ਕਰਾ ਸਕਦਾ ਕਰਵਾਇਆ ਉਹਨਾਂ ਨੇ।
ਜਿੰਨਾ ਕੋ ਸੇਵਾ ਹੋ ਸਕੇ ਕਰਵਾਇਆ ਪ੍ਰਸ਼ਾਸਨ ਨੇ। ਤਾਂ ਕਿ ਹੋਰ ਵੀਰ ਮੈਂ ਵਾਪਸ ਆਉਣਾ ਤੁਹਾਡੇ ਕੋਲ ਜ਼ਰੂਰ ਆਉਂਗਾ। ਸਰ, ਇੱਕ ਗੱਲ ਹੋਰ ਹੈ ਕਿ ਹਲਕਾ ਵਿਧਾਇਕ ਨਕੋਦਰ ਨੇ ਇਹ ਤੁਹਾਡਾ ਇੱਕ ਕਿਸਾਨ ਆਗੂ ਸੀ, ਮੇਰਾ ਸ਼ਾਇਦ ਆੜੇ ਕਾਦੀਆਂ ਦਾ ਸੀਗਾ, ਉਹਨੂੰ ਕਹਿੰਦੇ ਕਿ ਤੁਸੀਂ ਸ਼ਰਮ ਸ਼ਰਮ ਕਰ ਲਓ, ਬੜੀ ਬਹਿਸਬਾਜ਼ੀ ਹੋਈ। ਉਸ ਤੋਂ ਬਾਅਦ ਕੇਵਲ ਸਿੰਘ ਖਹਿਰਾ, ਉਹਦੇ ਨਾਲ ਵੀ ਹਲਕਾ ਵਿਧਾਇਕ ਜਗਰਾਉਂ ਦੇ ਜੋ ਸਰਬਜੀਤ ਕੌਰ ਮਾਣੂਕੇ, ਉਹਨਾਂ ਦੀ ਬਹਿਸਬਾਜ਼ੀ ਹੋਈ। ਇੱਕ ਪਾਸੇ ਲੀਡਰਾਂ ਦਾ ਸਹਿਯੋਗ ਦੇਣਾ, ਦੂਜੇ ਪਾਸੇ ਪਹਿਲਾਂ ਜੋ ਉਹਨਾਂ ਨੇ ਇੱਥੇ ਆਏ ਤਾਂ ਉਦੋਂ ਇਸ ਤਰ੍ਹਾਂ ਦੀ ਬਹਿਸਬਾਜ਼ੀ ਕਰਨੀ ਔਖੀ ਘੜੀ ਦੇ ਵਿੱਚ, ਇਹ ਸਾਰਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਤੁਸੀਂ ਇਹ ਸਾਡੀ ਖਬਰ ਸਾਰੀ ਦੁਨੀਆ ਵਿੱਚ ਪਹੁੰਚਾਉਂਦੇ ਆ।
ਧੰਨਵਾਦ, Thank you ਜੀ।
Welcome ਤੁਹਾਨੂੰ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਹੜੀ ਬੀਬੀ ਨਕੋਦਰ ਤੋਂ ਐਮਐਲਏ ਆ, ਜਿਹੜਾ ਉਹਨੇ ਕਿਸਾਨਾਂ ਦੇ ਨਾਲ ਮਿਸਬਿਹੇਵ ਕੀਤਾ, ਬਹੁਤ ਨਿੰਦਣਯੋਗ ਆ, ਜਿਹੜਾ ਕਿ ਕਰਨਾ ਚਾਹੀਦਾ ਨਹੀਂ ਸੀ। ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣਾ ਚਾਹੀਦਾ। ਸਾਥ ਦੇਣ ਦੇ ਬਜਾਏ ਬਹੁਤ ਮਾੜੇ ਸ਼ਬਦ ਬੋਲੇ ਕਿਸਾਨਾਂ ਨੂੰ। ਕੋਈ ਵੀ ਕਿਸਾਨ ਹੋਵੇ, ਕਿਸੇ ਜਥੀ ਜਥੇਬੰਦੀ ਨਾਲ ਮੰਨ ਲਓ ਜੁਆਇੰਟ ਹੋਵੇ, ਪਰ ਆਹ ਜਿਹੜੀ ਸਮੱਸਿਆ ਹੈ, ਸਮੱਸਿਆ ਸਾਰੇ ਕਿਸਾਨਾਂ ਦੀ ਸਮੱਸਿਆ ਆ।
ਸਰ, ਇੱਕ ਉਹਨਾਂ ਨੇ ਵੱਡਾ ਸਵਾਲ ਕਰਤਾ, ਕਹਿੰਦੇ ਕਿ ਪੱਗਾਂ ਬੰਨ੍ਹ ਕੇ ਆ ਜਾਣਾ, ਤਾਂ ਸਿੱਧਾ ਪੱਗ ਤੇ ਸਵਾਲ ਖੜਾ ਕਰਤਾ।
ਹਾਂਜੀ ਹਾਂਜੀ,
ਤਾਂ ਪੱਗ ਸਾਰਿਆਂ ਦੇ ਸਾਂਝੀ ਹੈ, ਇੱਕ ਪੱਗ ਤੇ ਸਵਾਲ ਕਰਦਾ ਕਿ ਇੱਕ ਨਿੰਦਣਯੋਗ ਗੱਲ ਸੀ। ਤੇ ਇਹ ਤੁਸੀਂ ਜੋ ਮਾਮਲਾ ਹੈ, ਤੁਹਾਡੀ ਇੱਕ ਵੱਡੇ ਜਥੇਬੰਦੀ ਹੈ, ਸੰਯੁਕਤ ਮੋਰਚੇ ਤੱਕ ਅੱਗੇ ਲੈ ਕੇ ਜਾਓਗੇ ਤੁਸੀਂ?
ਬਹੁਤ ਮਾੜੀ ਗੱਲ ਆ। ਬਿਲਕੁਲ ਬਿਲਕੁਲ ਜੀ। ਜਿਹੜੀ ਜਿਹੜਾ ਉਹਨੇ ਪੱਗ ਦਾ ਸਵਾਲ ਕੀਤਾ, ਦੇਖੋ ਤੁਹਾਡੇ ਕਿਸੇ ਰੰਗ ਦੀ, ਮੇਰੇ ਕਿਸੇ ਰੰਗ ਦੀ ਨਾ ਕਿਸੇ ਰੰਗ ਦੀ, ਪੱਗ ਤਾਂ ਪੱਗ ਹੀ ਹੈ ਨਾ। ਪੱਗ ਆਪਣੀ ਪੰਜਾਬੀ ਦੀ ਸ਼ਾਨ ਆ। ਜਿਹੜਾ ਉਹਨੇ ਪੱਗ ਦਾ ਸਵਾਲ ਕੀਤਾ, ਬਹੁਤ ਮਾੜਾ ਕੀਤਾ। ਜਿਹੜੀਆਂ ਸਾਡੀ ਜਥੇਬੰਦੀਆਂ ਇਹ ਤੇ ਇਹਦੇ ਬਾਰੇ ਵਿਚਾਰ ਵਟਾਂਦਰਾ ਕਰ ਰਹੀਆਂ, ਉਹਦੇ ਖਿਲਾਫ ਕੋਈ ਨਾ ਕੋਈ ਐਕਸ਼ਨ ਲਿਆ ਜਾਊਗਾ। ਬਾਕੀ ਜਿਹੜੀ ਭਾਜੀ ਸਰਕਾਰਾਂ ਦੀ ਗੱਲ ਵਾ, ਜਿਹੜਾ ਸਾਡੇ ਸਾਥੀ ਆ ਜਥੇਬੰਦੀਆਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਪਿੰਡਾਂ ਤੋਂ ਆਪ ਦੀ ਰਾਖੀ ਆਪ ਕਰਦੇ ਆ, ਬੋਰੇ ਭਰਦੇ ਆ। ਜੇ ਸਰਕਾਰ ਦੀ ਨੀਅਤ ਸਾਫ਼ ਹੋਵੇ ਇਹਨਾਂ ਲੋਕਾਂ ਪ੍ਰਤੀ, ਲੋਕ ਉਹਦੇ ਕੋਲ ਕਿੰਨੀ ਮਸ਼ੀਨਰੀ ਆ, ਉਹਦੇ ਲਈ ਕੱਖ ਕੰਮ ਨਹੀਂ।
ਸਰਕਾਰ ਕੋਲ ਵੱਡੇ ਪੱਦ ਵੱਡੇ ਪੱਧਰ ਤੇ ਵੱਡੀ ਮਸ਼ੀਨਰੀ, ਵੱਡੀਆਂ ਚੀਜ਼ਾਂ ਹੁੰਦੀਆਂ। ਤਾਂ ਜਿੱਦਾਂ ਕਿ ਸਰਹਾਲੀ ਦੇ ਨੇੜੇ ਲੁਧਿਆਣਾ ਪਿੰਡ ਹੈ ਸਰਹਾਲੀ, ਉੱਥੇ ਲਗਾਤਾਰ ਢਾਹ ਲੱਗੀ ਤੇ ਪ੍ਰਸ਼ਾਸਨ ਨੇ ਉੱਥੇ ਜੋ ਲੋਕ ਕੰਮ ਕੀਤਾ, ਪਰ ਉਹ ਇੱਕ ਆਰਜੀ ਬੰਨ ਬਣਾ ਕੇ ਉਹ ਪਿੰਡਾਂ ਨੂੰ ਬਚਾ ਲਿਆ ਤੇ ਲਗਾਤਾਰ ਲੱਗੇ ਹੋਇਆ।
ਹਾਂਜੀ ਹਾਂਜੀ,
ਜੇਕਰ ਇਸ ਤਰ੍ਹਾਂ ਦਾ ਪ੍ਰਸ਼ਾਸਨ ਕੰਮ ਕਰਨਾ ਸਾਰੇ ਕਿਤੇ ਸ਼ੁਰੂ ਕਰ ਦੇ ਤਾਂ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਨੁਕਸਾਨ ਹੋਣੋਂ ਬਚ ਸਕਦਾ ਹੈ।
ਬਹੁਤ ਜ਼ਿਆਦੀ ਆ। ਦਰਅਸਲ ਜਿਹੜੀਆਂ ਸਰਕਾਰਾਂ ਆ, ਜਿਹੜੀਆਂ ਇਹ ਬੰਨ ਜਿਹੜਾ ਪਹਿਲਾਂ ਪਹਿਲਾਂ ਮੰਨ ਲਓ ਮਸਲਾ ਹੱਲ ਕਿਉਂ ਨਹੀਂ ਕਰਦੀਆਂ?
ਬਿਲਕੁਲ ਜੀ,
ਇਹਨਾਂ ਦੀ ਨੀਤਾਂ ਸਾਫ਼ ਨਹੀਂ ਆ ਵੀ ਬੰਨ ਟੁੱਟਣਗੇ, ਢਾਵਾਂ ਲੱਗਣਗੀਆਂ, ਅਸੀਂ ਪੈਸੇ ਖਾਵਾਂਗੇ।
ਪੈਸੇ ਖਾਣ ਦਾ ਵੀ ਮੁੱਦਾ ਬਣ ਜਾਂਦਾ।
ਇਹ ਜਿਹੜਾ ਮੁੱਦਾ ਮੇਨ ਮੁੱਦਾ ਭਾਜੀ, ਇੱਥੇ ਤੁਸੀਂ ਕੀ ਦੇਖ ਲਓਗੇ ਜੇ ਸਰਕਾਰ ਆਜੂ ਤਾਂ ਕਿੰਨੇ ਕੁ ਰੇਟ ਰੁੜ ਗਿਆ, ਕਿੰਨੀ ਲੇਬਰ ਲੱਗ, ਕੀ ਕੁਛ ਪਾਉਣਾ। ਇਸ ਕਰਕੇ ਲੋਕਾਂ ਨੂੰ ਉਜਾੜ ਕੇ ਰਾਜੀ ਆ। ਇਹ ਸਰਕਾਰਾਂ ਬਹੁਤੀਆਂ ਲੋਕਾਂ ਪ੍ਰਤੀ ਨਹੀਂ ਹੈਗੀਆਂ, ਇਹ ਤਾਂ ਲੋਕ ਹੀ ਇਕੱਠੇ ਹੋਏ ਆ, ਜਿਹੜੇ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ ਜਾਂ ਭਰਾਤਰੀ ਜਥੇਬੰਦੀਆਂ, ਪਿੰਡਾਂ ਦੇ ਲੋਕ ਆ, ਉਹ ਰਾਖੀ ਆ। ਤੁਸੀਂ ਦੇਖਦੇ ਹੀ ਆ, ਆ ਤੁਸੀਂ ਦੇਖਦੇ ਹੀ ਆ, ਅੱਗੇ ਵੀ ਤੁਸੀਂ ਆਉਣੇ ਆ।
ਆਪਣੇ ਆਪ ਕਰ ਰਿਹਾ। ਤਾਂ ਇਸ ਤੋਂ ਅੱਗੇ ਤਸਵੀਰ ਹੋਰ ਵੀ ਹੈ। ਹਾਂਜੀ, ਤੁਸੀਂ ਵੀ ਇੱਥੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਇੱਥੇ ਜਿਸ ਤਰ੍ਹਾਂ ਲੋਕ ਸੇਵਾ ਕਰ ਰਹੇ ਆ?
ਹਾਂਜੀ ਹਾਂਜੀ। ਲੋਕ ਸੇਵਾ ਜਿਹੜੇ ਲੋਕ ਹੀ ਕਰ ਰਹੇ ਆ, ਜੇ ਸਰਕਾਰਾਂ ਦਾ ਕਹੀਏ, ਸਰਕਾਰਾਂ ਦਾ ਤੇ ਆਪਾਂ ਨੂੰ ਪਤਾ ਹੀ ਆ ਜੋ ਕਰ ਹਾਂ ਨਹੀਂ ਗਾ, ਲੋਕ ਹੀ ਜਾਣੀ ਕਿ ਆਪਦੀ ਅ, ਅ, ਬਚਾਅ ਦਾ ਕਰਕੇ ਕੋਈ ਬੋਰੇ ਲਿਆਉਂਦੇ ਆ, ਕੋਈ ਕੋ ਰੁੱਖ ਵੱਢ ਕੇ ਸੁੱਟਦੇ ਆ ਜਾਂ ਮਿਹਨਤ ਕਰਦੇ ਆ, ਲੋਕ ਹੀ ਕਰ ਰਹੇ ਆ ਸਾਰਾ ਜੋ ਕਰ ਰਹੇ ਆ।
ਕੋਈ ਸੰਯੋਗ ਜ਼ਿਆਦਾ ਨਹੀਂ ਹੈ,
ਸਰ ਸਰਕਾਰਾਂ ਦਾ ਯੋਗਦਾਨ ਤਾਂ ਆਪਾਂ ਨੂੰ ਦੀਂਹਦਾ ਹੀ ਆ ਜਿੰਨਾ ਕੁ ਹੈਗਾ ਗਾ, ਠੀਕ ਨਹੀਂ?
ਸਰਕਾਰਾਂ ਦਾ ਯੋਗਦਾਨ ਘੱਟ ਹੈ।
ਜੇ ਲੋਕ ਨਾ ਕਰਨ ਤੇ ਮੇਰਾ ਖਿਆਲ ਕਹਿੰਦਾ ਵੀ ਇਹ ਇਲਾਕਾ ਨਹੀਂ ਬਚ ਸਕਦਾ।
ਤਾਂ ਇੱਧਰ ਅੱਗੇ ਹੋਰ ਵੀਰ ਬਣੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਜਿੱਦਾਂ ਕਿ ਦਰਿਆ 'ਚ ਪਾਣੀ ਆਇਆ, ਪੰਜਾਬੀ ਜਿੱਥੇ ਵੀ ਹੋਣ, ਪੰਜਾਬ ਤੋਂ ਜਾਂ ਬਾਹਰ ਵੀ ਹੋਣ, ਕਿ ਹਰ ਇੱਕ ਥਾਂ ਤੇ ਪਹੁੰਚ ਜਾਂਦੇ ਆ, ਪਰ ਇੱਥੇ ਜਦੋਂ ਮਸਲਾ ਸੀ ਸਟਾਰਟਿੰਗ ਤਾਂ ਛੋਟੀ ਤਸਵੀਰ ਸੀ, ਤਾਂ ਅੱਜ ਵੱਡੀ ਤਸਵੀਰ ਬਣ ਗਈ ਹੈ। ਬੋਰਿਆਂ ਦਾ ਕੰਮ, ਦਰਖਤਾਂ ਦਾ ਕੰਮ, ਲੋਕ ਆਪੋ ਮੁਹਾਰੇ ਲੱਗੇ ਹੋਏ ਆ, ਇੱਥੇ
ਇੱਥੇ ਜਿਹੜਾ ਜੀ ਪ੍ਰਸ਼ਾਸਨ ਵੱਲੋਂ ਹੋਇਆ ਥੋੜ੍ਹਾ ਬਹੁਤ ਕੰਮ, ਕੋਈ ਜ਼ਿਆਦਾ ਵੱਡਾ ਨਹੀਂ, ਵੱਡੇ ਲੈਵਲ 'ਤੇ ਨਹੀਂ ਕੀਤਾ ਉਹਨਾਂ ਨੇ, ਬਹੁਤ ਛੋਟੇ ਲੈਵਲ 'ਤੇ ਥੋੜ੍ਹਾ ਬਹੁਤ ਤੇਲ ਦਿੱਤਾ, ਕੁਝ ਮਾੜੀ ਮੋਟੀ ਉੱਦਾਂ ਮਦਦ ਕੀਤੀ ਆ। ਬਾਕੀ ਲੋਕ ਜਿੰਨੇ ਵੀ ਹੈਗੇ ਇੱਥੇ ਆਂਢ ਗੁਆਂਢ ਪਿੰਡਾਂ ਦੇ ਜਿੰਨੇ ਵੀ ਲੱਗੇ ਆ, ਕੁਝ ਰਾਜਨੀਤਿਕ ਨੇਤਾ ਜਿਹੜੇ ਆ, ਜਿੱਦਾਂ ਵੀ ਕੋਈ ਪਾਰਟੀਆਂ ਤੌਰ 'ਤੇ, ਉਹ ਵੀ ਕੋਈ ਤਿਲ ਫੁੱਲ ਦੇਣ ਡਏ ਆ। ਇਸ ਕਰਕੇ ਉਹਨਾਂ ਦੇ ਵਿੱਚ ਬਚਾਅ ਹੋ ਰਿਹਾ ਵਾ ਤੇ ਕੋਈ ਪ੍ਰਸ਼ਾਸਨ ਵੱਲੋਂ ਐਡਾ ਜ਼ਿਆਦਾ ਨਹੀਂ ਹੈਗਾ।
ਬਚਾਅ ਹੋ ਰਿਹਾ। ਤਾਂ ਪ੍ਰਸ਼ਾਸਨ ਤੇ ਸਵਾਲ ਵੀ ਉੱਠਿਆ, ਜਿੱਥੇ ਪ੍ਰਸ਼ਾਸਨ ਨੇ ਥੋੜੀ ਬਹੁਤੀ ਮਦਦ ਕੀਤੀ ਹੈ। ਤਾਂ ਹੋਰ ਕੁਝ ਕਹਿਣਾ ਚਾਹ ਰਹੇ ਸੀ ਤੁਸੀਂ?
ਮੈਂ ਕਹਿਣਾ ਚਾਹੁੰਦਾ ਵੀ ਇੱਥੇ ਨਾ ਮਨਰੇਗਾ ਮਜ਼ਦੂਰ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਪੇਮੈਂਟ ਪਿਛਲੀ ਮਿਲੀ ਨਹੀਂ ਯਾਰ। ਹੁਣ ਸਾਥੀ ਮੇਰੇ ਮਿਲੇ ਆ ਗੁਰਵਿੰਦਰ ਪੱਡਾ ਜੀ ਤੇ ਗਰੇਵਾਲ ਸਾਹਿਬ ਮਿਲੇ ਮੇਰੇ ਸਾਥੀ ਜੀ ਨਿਸ਼ਾਨ ਸਾਹਿਬ ਦੇ, ਉਹ ਕਹਿੰਦੇ ਲੇਬਰ ਸਾਨੂੰ ਭੇਜੋ, ਬੋਰੇ ਭਰਨੇ ਆ।
ਇੱਕ ਮਿੰਟ, ਤੁਸੀਂ ਇਸ ਸਵਾਲ ਵਿੱਚ ਆਪਾਂ ਰੋਕਦੇ ਆ। ਦੇਖੋ ਜੀ, ਮਨਰੇਗਾ ਵਾਲੇ ਲਗਾਤਾਰ ਕੰਮ ਕਰ ਰਿਹਾ, ਕਿੰਨੀਆਂ ਮਨੋਚਾ ਉੱਥੇ ਕੰਮ ਕਰ ਰਿਹਾ, ਤਾਂ ਫਿਰ ਉਹ ਕੀ ਮੰਨੀਏ ਕਿ ਜਦੋਂ ਕੰਮ ਉੱਥੇ ਕਰ ਰਿਹਾ ਫ੍ਰੀ ਦੇ ਵਿੱਚ ਮੰਨ ਰਿਹਾ, ਸੇਵਾ ਮੰਨ ਲਈਏ ਜੇ ਕੀ ਮੰਨੀਏ? ਕਿਉਂਕਿ ਸਰਪੰਚ ਵੀ ਨਾਲ ਹੁੰਦੇ ਆ, ਹਲਕੇ ਦੇ ਵਿਧਾਇਕ ਵੀ ਨਾਲ ਹੁੰਦੇ ਆ, ਤਾਂ ਉਹਨਾਂ ਦੇ ਵਿੱਚੋਂ ਕੋਈ ਬੋਲਦਾ ਨਹੀਂ ਜ਼ਿਆਦਾ ਕਿ ਸਾਨੂੰ ਪੈਸੇ ਨਹੀਂ ਮਿਲੇ ਕਿ ਅਸੀਂ ਜਾਣਾ ਨਹੀਂ ਗਾ।
ਨਹੀਂ ਨਹੀਂ, ਇੱਥੇ ਇਦਾਂ ਨਹੀਂ, ਇੱਥੇ ਪੈਸੇ ਨਹੀਂ ਮਿਲੇ, ਉਹ ਕਿਸੇ ਨਹੀਂ ਮਿਲੇ।
ਪੈਸੇ ਨਹੀਂ ਮਿਲੇ, ਸਾਰੇ ਕਿਤੇ ਨਹੀਂ ਮਿਲੇ ਆ, ਕਿੰਨੀਆਂ ਨੋਚਾ ਪਰ ਕੰਮ ਕਰ ਰਿਹਾ ਜੀ ਉਹ।
ਉਹ ਇੱਥੇ ਕੰਮ ਕਰਨ ਨੂੰ ਕੋਈ ਤਿਆਰ ਨਹੀਂ ਹੁੰਦਾ, ਉਹਨਾਂ ਨੂੰ ਪੈਸੇ ਨਹੀਂ ਮਿਲੇ ਪਿਛਲੇ, ਗੇੜੇ ਮਾਰ ਹੰਭ ਗਿਆ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਜਿਹੜੇ ਐਮਐਲਏ ਸਾਹਿਬ ਇੱਥੇ ਮਾਣੂਕੀ ਸਾਹਿਬ, ਬੀਬੀ ਸਾਡੀ ਭੈਣ ਆ, ਵੀ ਜਿਹੜੀ ਮਨਰੇਗਾ ਆ ਉਹਨਾਂ ਨੂੰ ਦੁਬਾਰਾ ਇਸ ਕੰਮ ਤੇ ਲਾਇਆ ਜਾਵੇ ਤੇ ਬੋਰੇ ਭਰਨ ਆ ਕੇ ਉਹਨਾਂ ਨੂੰ ਪਿਛਲਾ ਬਕਾਇਆ ਦਿੱਤਾ ਜਾਵੇ ਫੌਰਨ। ਇਹ ਨਹੀਂ ਇਮੀਡੀਏਟਲੀ ਕਰਨ, ਇਮੀਡੀਏਟਲੀ ਸਾਡੀ ਗੱਲ ਸੁਣਦੇ ਅੱਜ ਅੱਜ ਸਾਡੀ ਗੱਲ ਸੁਣਦੇ, ਲਾਈਵ ਸੁਣਦੇ, ਕਿੱਦਾਂ ਸੁਣਦੇ ਆ, ਫਟਾਫਟ ਇੱਥੇ ਜਿਹੜੀ ਮਨਰੇਗਾ ਮਜ਼ਦੂਰ ਬੀਬੀਆਂ ਆੜੀਆਂ ਭੈਣਾਂ ਤੇ ਲਿਆਉਣ, ਜਿਹੜੇ ਬੋਰੇ ਭਰਨ।
ਜਲਦੀ ਕਰਨ ਸੁਣਨੇ
ਬੜੀ ਮੁਸ਼ਕਿਲ ਆ ਸਾਨੂੰ, ਲੇਬਰ ਮਹਿੰਗੀ ਪੈਂਦੀ ਆ, ਪਿੰਡਾਂ ਲੋਕ ਭਰਦੇ ਘੱਟ ਆ। ਅਸੀਂ ਕਹਿੰਦੇ ਹਾਂ, ਅਸੀਂ ਸਾਨੂੰ ਰਿੰਕੂ ਜੀ ਵੀ ਕਹਿ ਕੇ ਗਏ ਮਨਰੇਗਾ ਭੇਜਦੇ ਆ ਅਸੀਂ, ਆ ਗਈ ਮਨਰੇਗਾ।
ਮਨਰੇਗਾ ਵਾਲਾ ਕੰਮ ਚੱਲਣਾ ਚਾਹੀਦਾ, ਪੈਸੇ ਬਕਾਇਆ ਉਹਨਾਂ ਨੂੰ ਨਹੀਂ ਮਿਲਿਆ ਗਿਆ ਇੱਥੇ।
ਮੈਂ ਰਿੰਕੂ ਜੀ ਨੂੰ ਬੇਨਤੀ ਕਰ, ਤੁਸੀਂ ਤੁਹਾਨੂੰ ਕਹਿ ਗਿਆ ਐਮਪੀ ਇਸ ਇਲਾਕੇ ਦੇ ਮੌਜੂਦਾ ਸੈਂਟਰ ਸਰਕਾਰ ਦੇ ਵਿੱਚ ਹੈਗੇ ਆ, ਉਹਨਾਂ ਦਾ ਮਹਿਕਮਾ ਇਹ, ਜਿਹੜਾ ਸੁਸ਼ੀਲ ਰਿੰਕੂ ਆ, ਉਹ ਉਹਨਾਂ ਦਾ ਮਹਿਕਮਾ ਨੂੰ ਸਰਕਾਰ ਉਹਨਾਂ ਦੀ ਆ ਸੈਂਟਰ ਦੇ ਵਿੱਚ, ਉਹਨਾਂ ਨੂੰ ਚਾਹੀਦਾ ਫਟਾਫਟ ਫੌਰਨ ਪੈਸੇ ਭੇਜਣ ਜੇ ਕਿ ਬਕਾਇਆ ਦੇਣਾ, ਜਾਂ ਮੰਨ ਕੇ ਜਾਣ ਤੁਹਾਨੂੰ ਬਕਾਇਆ ਹੁਣ ਨਹੀਂ ਦਿੰਦੇ ਆ। ਉਹ ਕੰਮ ਤੇ ਲੱਗਣ ਸਵੇਰੇ ਇੱਥੇ ਆਣ ਕੇ ਬੀਬੀਆਂ ਸਾਰੀਆਂ ਭੈਣਾਂ ਜੋ ਮੈਂ- ਜੋ ਬੰਦੇ ਕੰਮ ਕਰਦੇ ਆ, ਇੱਥੇ ਬਹੁਤ ਸਖਤ ਲੋੜ ਆ।
ਤਾਂ ਇੱਥੇ ਮਨਰੇਗਾ ਦੀ ਲੋੜ ਹੈ, ਕੰਮਕਾਰ ਜੋ ਇੱਥੇ ਚੱਲ ਰਿਹਾ, ਲੇਬਰ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਹੈ। ਤੇ ਦੂਜੀ ਅਪਡੇਟ ਹੋਰ ਕਿ ਜੋ ਸਭ ਤੋਂ ਪਹਿਲਾਂ ਇੱਥੇ ਹੈਲਪ ਰਿੰਕੂ ਹੀ ਕਰਕੇ ਗਿਆ ਸੀ।
ਨਹੀਂ, ਪੂਰੀ ਕਰਕੇ ਹੋਰ ਵੀ ਬੰਦੇ ਕਾ ਕਾਲੀ ਲੀਡਰ ਵੀ ਆ, ਲੀਡਰ ਕਾਲੀ।
ਸਟਾਰਟਿੰਗ ਚ ਅਹ, ਨਹੀਂ, ਸਟਾਰਟਿੰਗ ਸ਼ੁਰੂਆਤ ਕਿਹਨਾਂ ਨੇ ਕੀਤੀ ਸੀ?
ਸ਼ੁਰੂਆਤ ਕੀਤੀ ਆ ਬੀਬੀ ਨੇ ਕੀਤਾ, ਤੇਲ ਦਾ ਕੀਤਾ, ਤੇ ਫਿਰ ਉਦੋਂ ਬਾਅਦ ਕਲੇਰ ਸਾਹਿਬ ਆ ਗਏ।
ਤੇਲ ਤਾਂ ਕਲੇਰ ਸਾਹਿਬ ਆਏ ਸੀ। ਤੇ ਕਿੰਨੇ ਵੀ ਇੱਥੇ ਵਿਧਾਇਕ ਪਹਿਲਾਂ ਫੋਟੋਆਂ ਕਰਵਾਉਣ ਪਹੁੰਚਦੇ ਸੀ, ਸਾਰਿਆਂ ਦਾ ਧੰਨਵਾਦ। ਹੁਣ ਫੋਟੋਆਂ ਤਾਂ ਚੱਲ ਕਰਵਾ ਕੇ ਚਲੇ ਜਾਣ, ਪਰ ਮਦਦ ਕਰਕੇ ਵੀ ਜਾਂਦੇ ਆ। ਸੁਸ਼ੀਲ ਕੁਮਾਰ ਕੁਮਾਰ ਰਿੰਕੂ ਨੇ ਔਨ ਰਿਕਾਰਡ ਕੈਮਰੇ 'ਚ ਕਿਹਾ ਸੀ ਕਿ ਮਦਦ ਮੈਂ ਕਰੂੰਗਾ, ਤੇ ਮਦਦ ਉਹਨਾਂ ਨੇ ਕੀਤੀ ਹੈ।
ਕੀਤੀ ਕੀਤੀ।
ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਇੱਕ ਆਸ ਕਰਦੇ ਹਾਂ ਕਿ ਲਗਾਤਾਰ ਇਸੇ ਤਰ੍ਹਾਂ ਜੇਕਰ ਜਨਤਾ ਦੀ ਸੇਵਾ ਵਿੱਚ ਕਚਹਿਰੀ 'ਚ ਆਉਂਦੇ ਰਹਿਣਗੇ ਤਾਂ ਲੋਕ ਪਿਆਰ ਉਹਨਾਂ ਨੂੰ ਵੀ ਦੇਣਗੇ। ਤਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਜਿਹੇ ਕੰਮ ਕਰਨੇ ਚਾਹੀਦੇ ਆ। ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੰਦੇ ਆ। ਇੱਧਰ ਦਰਿਆ ਸਤਲੁਜ ਪੂਰਾ ਫੁੱਲ ਉਫਾਨ ਤੇ ਹੈ। ਕੱਲ ਦੋ ਫੁੱਟ ਪਾਣੀ ਘਟਿਆ ਸੀ, ਪਰ ਅੱਜ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ। ਤਾਂ ਜੋ ਪ੍ਰਸ਼ਾਸਨ ਨੇ, ਜੋ ਭਾਖੜਾ ਤੋਂ ਜਾਣਕਾਰੀ ਆਈ ਹੈ, ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਹੋਈ ਹੈ ਕਿ ਭਾਖੜਾ ਦਾ ਲੈਵਲ ਹੈ ਜੋ ਕੱਲ ਦੇ ਤਕਰੀਬਨ ਸੋਲਾਂ ਸੌ ਅਠਾਸੀ ਪੁਆਇੰਟ ਸੱਤ ਸੀ, ਤਾਂ ਉਹ ਕੱਲ ਬਾਰਿਸ਼ ਨਹੀਂ ਹੋਈ ਤਾਂ ਉੱਥੇ ਤੱਕ ਹੀ ਟਿਕਿਆ ਰਿਹਾ, ਤਾਂ ਅੱਜ ਥੋੜਾ ਉੱਥੇ ਵਧਿਆ। ਜਿੰਨਾ ਟਾਈਮ ਸੋਲਾਂ ਸੌ ਪਝੱਤਰ ਛਿਹੱਤਰ ਜਾਂ ਤੱਕ ਨਹੀਂ ਆਉਂਦਾ, ਅੱਸੀ ਤੱਕ ਤਾਂ ਖਤਰਾ ਹੋ ਜਾਂਦਾ, ਸੱਤਰ ਕੁ ਤੱਕ ਨਹੀਂ ਆਉਂਦਾ ਤਾਂ ਪਾਣੀ ਦਰਿਆ ਸਤਲੁਜ ਦੇ ਵਿੱਚ ਇੰਨਾ ਆਏਗਾ, ਇਸ ਤੋਂ ਕਈ ਵਾਰ ਜ਼ਿਆਦਾ ਵੱਧ ਜਾਏਗਾ, ਇੱਕ ਫੁੱਟ ਵੱਧ ਗਿਆ, ਫੁੱਟ ਘਟ ਗਿਆ ਔਰ ਜ਼ਿਆਦਾ ਵੀ ਆ ਸਕਦਾ, ਕਿਉਂਕਿ ਭਾਖੜਾ ਦਾ ਪਾਣੀ ਘਟਾਉਣਾ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਤੁਹਾਡੇ ਏਰੀਏ ਦੇ ਕੀ ਹਾਲ ਹੈ, ਤੁਸੀਂ ਕਿੱਥੋਂ ਦੇਖ ਰਹੇ ਹੋ, ਤੁਸੀਂ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਦੱਸਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਅਠਵੰਜਾ ਬੁਰਜੀ।